ਨੌਂ ਅਕਤੂਬਰ ਚੌਵੀ ਅੱਸੂ ਦੇ ਦਿਨਾਂ 'ਚ ਵੀਰਵਾਰ ਦਾ ਹੋ ਗਿਆ ਜੀ। ਤੇ ਵੀਡੀਓ ਨੂੰ ਦੇਖਣਾ ਸਾਰੇ ਮਾਈਆਂ ਭਾਈਆਂ, ਚਾਚੀਆਂ ਤਾਈਆਂ, ਬੱਚੇ ਬਜ਼ੁਰਗਾਂ ਨੂੰ ਸਤਿ ਸ੍ਰੀ ਅਕਾਲ ਕਹਿੰਦੇ ਆ ਜੀ ਆਪਣੇ ਗੁਰਦੁਆਰਾ ਚਸ਼ਮਾ ਸਰ ਸਾਹਿਬ ਤੋਂ। ਇਹ ਆਪਣੇ ਪਿੰਡ ਦਾ ਹੀ ਗੁਰੂ ਘਰ ਆ, ਜੋ ਕਿ ਪਿੰਡ ਤੋਂ ਲਗਭਗ ਪੰਜ ਕੁ ਕਿਲੋਮੀਟਰ ਸਾਈਡ ਤੇ ਪੈ ਜਾਂਦਾ ਜੀ, ਸ਼ੇਰਗੜ੍ਹ ਰੋਡ ਦੇ ਉੱਤੇ। ਜੀ ਆਇਆਂ ਨੂੰ ਕਹਿੰਦੇ ਆ ਜੀ ਅੱਜ ਦੇ ਇਸ ਨਵੇਂ ਬਲੌਗ, ਨਵੀਂ ਵੀਡੀਓ ਦੇ ਵਿੱਚ। ਇੱਥੇ ਵੀ ਜਿਹੜਾ ਹੈਗਾ ਆਪਾਂ ਜੀ ਕਾਰਡ ਵਗੈਰਾ ਜਿਹੜੇ ਹੈਗੇ ਸੀਗੇ ਬਾਬਿਆਂ ਨੂੰ ਸੱਦਾ ਪੱਤਰ ਦੇਣ ਆਏ ਸੀਗੇ, ਤੇ ਨਾਲੇ ਜਿਹੜੇ ਹੈਗੇ ਆ ਆਪਣੇ ਪੋਸਟਰ ਵਗੈਰਾ ਲਾ ਜਾਂਗੇ ਜੀ ਇੱਥੇ ਚਸ਼ਮਾ ਸਰ ਗੁਰਦੁਆਰਾ ਸਾਹਿਬ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਆਪਣੇ ਪਿੰਡ ਵਾਲੇ ਗੁਰੂ ਘਰ ਜਾਣਾ ਜੀ, ਤੇ ਉਸ ਤੋਂ ਬਾਅਦ ਬਾਕੀ ਦੇਖਦੇ ਹਾਂ ਦੇਸੂ ਵੀ ਜਾਣਾ ਹੈ ਤੇ ਬਾਬਾ ਜੋਨੀ ਜੀ ਹੋਰਾਂ ਵੀ ਆਉਣਾ ਅੱਜ ਭੋਗ ਤੇ ਇੱਧਰਲੇ ਪਾਸੇ, ਤਾਂ ਉਹਨਾਂ ਨੂੰ ਵੀ ਅੱਜ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹਨਾਂ ਨਾਲ ਕਿੱਥੋਂ ਤੁਰਿਆ ਫਿਰਦਾ ਤੂੰ?
ਹੋਰ ਬਾਬਾ ਜੀ ਠੀਕ ਹੋ?
ਇਹਨਾਂ ਨਾਲ ਕਿਵੇਂ ਤੇਰੀ ਉਹ ਹੋ ਗਈ?
ਆਈ ਹੈ, ਕੱਲ੍ਹ ਤੁਹਾਨੂੰ ਦੱਸਿਆ ਤਾਂ ਸੀ ਬਾਬਾ ਜੀ, ਟੱਕਰੇ ਤਾਂ ਸੀਗੇ ਕੱਲ੍ਹ, ਕੇਲੇ ਖਾ ਕੇ ਭੁੱਲ ਗਏ ਤੁਸੀਂ ਗੱਲਾਂ ਸਾਡੀਆਂ।
ਕਿਵੇਂ? ਉਹਦਾ ਮੈਨੂੰ ਪਤਾ ਟੱਕਰੇ ਸੀਗੇ।
ਇਹ ਆਪਣੇ ਬਾਬਾ ਬਿੱਕਰ ਜੀ ਭਾਈ ਆਪਣੇ ਚਸ਼ਮਾ ਸਰ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਹੈਗੇ ਕ੍ਰਾਂਤੀ ਸਿੰਘ ਦੀ ਸੇਵਾ ਨਿਭਾ ਰਹੇ ਨੇ।
ਪਹਿਲਾਂ ਐਂ ਦੱਸ ਵੀ ਇਹਨਾਂ ਨਾਲ ਤੇਰੀ ਸੰਪਰਕ ਕਿਵੇਂ ਹੋ ਗਈ?
ਹੈਂ ਹੈਂ
ਇਹਨਾਂ ਨਾਲ ਸੰਪਰਕ ਕਿਵੇਂ ਹੋਇਆ?
ਇਹਨਾਂ ਨਾਲ ਸੰਪਰਕ ਦਾ ਬਾਬਾ ਬਸ।
ਕੋਈ ਵੀ ਆਪਾਂ ਜੇ ਮੰਨ ਲਾ ਕੋਈ ਗ੍ਰਾਹੀ ਵੀ ਕਰਕੇ ਲਿਆਉਣੀ ਆ,
ਨਹੀਂ ਨਹੀਂ ਭਰਾ ਭਰਾਵਾਂ ਖੜਨਾ ਹੀ ਸਾਡਾ ਕੰਮ ਹੀ ਹੋ ਗਿਆ ਤਾਂ ਮਹਾਰਾਜ ਤੇ ਕਰਾਉਣਗੇ।
ਜੇ ਮੰਨ ਲਾ ਕੋਈ ਆਪਾਂ ਗ੍ਰਾਹੀ ਵੀ ਕਰਕੇ ਲਿਆਉਣੀ, ਜਿਹੜੇ ਆਪਣੇ ਸਿੰਘ ਆ ਜਿਹੜੇ ਆਪਾਂ ਨੂੰ ਦਿੰਦੇ, ਆਪਾਂ ਉਹਨਾਂ ਕੋਲ ਵੀ ਜਾ ਵੜਾਂਗੇ।
ਨਾਲ ਚੱਲਾਂਗਾ, ਸਹੀ ਗੱਲ, ਬਿਲਕੁਲ ਬਿਲਕੁਲ, ਅਸੀਂ ਵੀ ਤੁਰਾਂਗੇ ਤੁਹਾਡੇ ਨਾਲ।
ਠੀਕ ਹੈ ਜੀ, ਸਾਰਾ ਕੁਝ ਕਰ ਲਿਆ।
ਆ ਗਏ ਜੀ ਆਪਣੇ ਅੱਡੇ ਵਾਲੇ ਗੁਰੂ ਘਰ। ਰੰਗ ਰੋਗਣ ਦਾ ਕਾਰਜ ਚੱਲੀ ਜਾਂਦਾ ਭਾਈ ਤੇ ਇਧਰ ਆਪਣੇ ਹਾਂ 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 ਜਥੇਦਾਰ ਹੈਪੀ ਦਾ ਰਿਹਾਇਸ਼ਖਾਨਾ। ਬੰਨਿਆ ਬਾਬਿਆਂ ਕੋਲ ਚੱਲ ਗਏ। ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ ਪ੍ਰਸ਼ਾਦਾ ਪਾਣੀ ਛਕੀ ਜਾਂਦੇ ਹੋ?
ਵਾਹਿਗੁਰੂ ਜੀ ਕੀ ਫਤਿਹ। ਸਾਡੇ ਬੜੇ ਹੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਬਾਬਾ ਗੁਰਦੀਪ ਸਿੰਘ ਜੀ ਖਾਲਸਾ ਅਤੇ ਸਾਡੇ ਬੜੇ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਸਰਦਾਰ ਗੁਰਸੇਵਕ ਸਿੰਘ ਜੀ, ਸੋ ਦੋਨਾਂ ਹੀ ਸਿੰਘਾਂ ਵੱਲੋਂ ਸ- ਸੰਗਤ ਦੇ ਸਹਿਯੋਗ ਦੇ ਨਾਲ ਜੋ ਕਿ ਅ, ਮੰਡੀ ਡੱਬਵਾਲੀ ਵਿਖੇ ਅ, ਗੁਰਮਤਿ ਵਿਦਿਆਲਿਆ ਸ਼ਹੀਦ ਬਾਬਾ ਫਤਿਹ ਸਿੰਘ ਜੀ ਗੁਰਦੁਆਰਾ ਅ, ਗਿਆਨਸਰ ਸਾਹਿਬ ਜੀ ਡੱਬਵਾਲੀ ਵਿਖੇ ਜੋ ਕਿ ਅ, ਬੰਦੀ ਛੋੜ ਦਿਵਸ ਨੂੰ ਸਮਰਪਿਤ ਪਹਿਲਾ ਗੁਰਮਤਿ ਸਮਾਗਮ ਰਖਾਇਆ ਜਾ ਰਿਹਾ ਹੈ। ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਸਮੇਂ ਸਿਰ ਪਹੁੰਚਣਾ ਹੈ। ਮਿਤੀ ਉੱਨੀ ਦਸ ਦੋ ਹਜ਼ਾਰ ਪੱਚੀ ਤੋਂ ਲੈ ਕਰਕੇ ਵੀਹ ਦਸ ਦੋ ਹਜ਼ਾਰ ਪੱਚੀ ਤੱਕ, ਜੋ ਕਿ ਸਮਾਂ ਹੈ ਰਾਤ ਸੱਤ ਵਜੇ ਤੋਂ ਲੈ ਕਰਕੇ ਰਾਤ ਦੇ ਦਸ ਵਜੇ ਤੱਕ। ਸੋ ਅ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਬੜਾ ਹੀ ਹੁੰਮ ਹੁਮਾ ਕੇ ਸੰਗਤਾਂ ਨੇ ਸਮੇਂ ਤੋਂ ਪਹਿਲਾਂ ਪਹੁੰਚ ਕੇ ਇਸ ਗੁਰਮਤਿ ਸਮਾਗਮ ਦਾ ਲਾਹਾ ਲੈਣਾ ਹੈ ਜੀ ਅਤੇ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਕੇ ਗੁਰਮਤਿ ਪ੍ਰਚਾਰ ਸਰਵਣ ਕਰਕੇ ਆਪਣਾ ਜੀਵਨ ਸਫਲ ਕਰਨਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਮੰਨ ਲਓ ਤੁਹਾਨੂੰ ਤੁਹਾਨੂੰ ਦੱਸਿਆ ਤੂੰ ਪੜ੍ਹ ਲਓ, ਸੱਦਾ ਲਿਖ ਲਓ ਉੱਥੇ
ਘਰੇ ਜਾਣਾ ਚਾਚਾ। ਸੱਦਾ ਘਰੇ ਆ ਕੇ।
ਘਰੇ ਆ।
ਆਪਣੇ ਉਹ ਜਗੀਰ ਉਹਨਾਂ ਨੇ ਜਿਵੇਂ ਦਿੱਤੀ ਸੀ।
ਉਧਰੋਂ
ਗੈਰੀ ਕਾ ਘਰ ਤੇ ਇੱਧਰ ਆਪਣੇ ਅੰਦਰਲਾ ਗੁਰਦੁਆਰਾ ਸਾਹਿਬ ਜੀ ਪਿੰਡ ਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਠੀਕ ਹੋ? ਤਿਆਰੀ ਚ ਹੈ ਪੂਰਾ।
ਵਾਹਿਗੁਰੂ।
ਭਾਈ ਜਗਪਾਲ ਸਿੰਘ ਵਾਲੀ ਤੇਰਾਂ ਉੱਨੀ ਵੀਹ ਦੋ ਦਿਨ ਦਾ ਦੀਵਾਨ ਬਾਬਾ ਰਵਿੰਦਰ ਸਿੰਘ ਜੋਨੀ ਜੀ ਦਾ, ਜਿੱਥੇ ਆਪਣਾ ਹੁਣ ਭਾਰਤਮਾਲਾ ਬਾਈਪਾਸ ਹੈ, ਉੱਥੇ ਬਾਬਾ ਜੀ ਦਾ ਸਥਾਨ ਆ। ਉਸ ਸਥਾਨ ਦੇ ਮੁਖੀ ਆ ਬਾਬਾ ਗੁਰਦੀਪ ਸਿੰਘ ਜੀ, ਬਾਬਾ ਗੁਰਸੇਵਕ ਸਿੰਘ ਜੀ, ਉਹ ਵੀ ਪਹੁੰਚੇ ਹੈ। ਉਹ ਆਪ ਨੂੰ ਸਾਰਾ ਦੱਸ ਵੀ ਦੇਣਗੇ, ਕਿਉਂਕਿ ਉਹਨਾਂ ਨੇ ਬੋਲਣਾ ਹੈ, ਦੋ ਮਿੰਟ ਆਪ ਜੀ ਨਾਲ ਵਿਚਾਰ ਸਾਂਝੇ ਕਰਨੇ ਆ। ਸਮਾਂ ਆਉਣ ਤੇ ਉਹ ਸਾਰਾ ਤੁਹਾਨੂੰ ਦੱਸ ਵੀ ਦੇਣਗੇ। ਬਾਬਾ ਰਵਿੰਦਰ ਸਿੰਘ ਜੀ ਜੋਨੀ, ਜਿਨ੍ਹਾਂ ਨੂੰ ਆਪ ਫੇਸਬੁੱਕ ਤੇ, YouTube ਤੇ ਸਰਵਣ ਕਰਦੇ ਹੋ, ਉਹਨਾਂ ਦੇ ਦੋ ਦੀਵਾਨ ਬਾਬਾ ਜੀ ਲੈ ਕੇ ਆਏ ਹਨ ਆਪਣੇ ਇਲਾਕੇ ਦੇ ਵਿੱਚ। ਸੋ ਉੱਥੇ ਵੀ ਆਪਾਂ ਭਾਈ ਉੱਨੀ ਵੀਹ ਨੂੰ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਸਫਲਾ ਕਰਨਾ। ਬਾਕੀ ਬਾਬਾ ਜੀ ਵਿਸਤਾਰ ਦੇ ਵਿੱਚ ਆਪ ਸਾਰਿਆਂ ਨੂੰ ਦੱਸ ਦੇਣਗੇ। ਉਹਨਾਂ ਦੇ ਨਾਲ ਬਾਬਾ ਗੁਰਸੇਵਕ ਸਿੰਘ ਜੀ, ਗੁਰਸੇਵਕ ਸਿੰਘ ਬਾਬਾ ਗੁਰਦੀਪ ਸਿੰਘ ਜੀ ਨਾਲ ਪਹੁੰਚੇ ਹਨ। ਭਾਈ ਜਗਤਾਰ ਸਿੰਘ ਜੀ ਮਿਸੜੀ ਹਰਿਆਣਾ ਕਮੇਟੀ ਦੇ ਅਤਰਿਕਤ ਕਮੇਟੀ ਦੇ ਮੈਂਬਰ ਹਨ, ਉਹ ਵੀ ਪਹੁੰਚੇ ਹਨ। ਅਤੇ ਭਾਈ ਮਾਨ ਸਿੰਘ ਜੀ ਜੋ ਆਪਣੇ ਮਿਸੜੀ ਤੋਂ ਪਹੁੰਚੇ ਹਨ, ਭਾਈ ਜਗਤਾਰ ਸਿੰਘ ਜੀ ਅਤੇ ਭਾਈ ਮਾਨ ਸਿੰਘ ਜੀ ਉਹ ਵੀ ਪਹੁੰਚੇ ਹਨ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਅਤੇ ਹੋਰ ਬਥੇਰੀਆਂ ਸੰਗਤਾਂ ਭਾਈ ਆਪ ਹਾਜ਼ਰੀਆਂ ਲਵਾ ਰਹੇ ਹੋ। ਸਮਾਂ ਆਉਣ ਤੇ ਸਭ ਦੇ ਨਾਮ ਅਰਦਾਸ ਕਰਾਂਗੇ, ਬਾਕੀ ਸਤਿਗੁਰੂ ਸਭ ਦੇ ਨਾਮ ਜਾਣੀ ਜਾਣਾ ਹੈ, ਸਮਾਂ ਸੀਮਤ ਹੈ। ਭਾਈ ਸਾਹਿਬ ਭਾਈ ਹਰਵਿੰਦਰ ਸਿੰਘ ਜੀ ਗੰਗਾ ਨਗਰ ਵਾਲੇ, ਜਿਨ੍ਹਾਂ ਨੇ ਕਥਾ ਰਾਹੀਂ ਆਪ ਨੂੰ ਨਿਹਾਲ ਕਰਨਾ ਹੈ, ਉਹ ਵੀ ਪਹੁੰਚ ਚੁੱਕੇ ਹਨ। ਇਸ ਕਰਕੇ।
ਲਓ ਜੀ, ਪੋਸਟਰਾਂ ਦਾ ਕਾਰਜ ਕਰਤਾ ਸ਼ੁਰੂ। ਬਾਬਿਆਂ ਤੋਂ ਲੈ ਕੇ ਪਰਮਿਸ਼ਨ ਜੀ ਤੇ ਆਪਾਂ ਆ ਗਏ ਜੀਪ ਕਮਿਊਨਿਟੀ ਵਾਲਿਆਂ ਦੇ। ਆ ਲਿਖਿਆ ਪਿਆ ਤੇ ਇਹਨਾਂ ਦੇ ਆਫਿਸ ਦੇ ਵਿੱਚ ਬੈਠੇ ਆ ਭਾਈ। ਇੱਥੇ ਜਿਹੜਾ ਹੈਗਾ ਇਹਨਾਂ ਨਾਲ ਆਪਣੀ ਲਿਹਾਜ਼ ਆ, ਇੱਕ ਤਾਂ ਇੱਕ ਇਹਨਾਂ ਨੂੰ ਵੀ ਲਾਵਾਂਗੇ ਮਾੜੀ ਮੋਟੀ ਸੇਵਾ, ਤੇ ਇੱਕ ਇਹਨਾਂ ਦੀ ਜੀਪ ਸੇਲ ਹੁੰਦੀ ਸੀਗੀ, ਕਸਟਮਰ ਰਿਵਿਊ ਲੈਣੇ ਸੀਗੇ। ਤੇ ਆਹ ਬਾਈ ਆਪਣਾ ਜੁਗਾਂਸ਼।
ਕੀ ਆ ਬਈ?
ਕੁਛ ਨਹੀਂ ਬਾਈ,
ਅੱਛਾ, ਮੈਂ ਤਾਂ ਭਈਆ ਪੰਜ ਮਿੰਟ ਚ ਆਵਾਂ, ਸਿਰਫ ਪੰਜ ਮਿੰਟ ਚ ਮੈਂ ਇੱਕ ਕੰਮ ਜਾ ਆਇਆ ਵਾਂ, ਸਿਰਫ ਛੋਟਾ ਜਿਹਾ ਕੰਮ ਹੈ।
ਜਾਇਓ ਜਾਇਓ ਮਾੜਾ ਜਿਹਾ, ਬਸ ਜਲਦੀ ਆ ਜਾਓ। ਇਹ ਬਾਈ ਆਪਣਾ ਜੁਗਾਂਸ਼ ਭਾਈ, ਇਹਨਾਂ ਦੀ ਜਿਹੜੀ ਹੈਗੀ ਆ ਇਹ ਆਪਣੇ ਸ਼ੋਰੂਮ ਲਾ ਲਓ, ਸ਼ਾਪ ਲਾ ਲਓ, ਤੇ ਜੀਪਾਂ ਦਾ ਜਿਹੜਾ ਹੈਗਾ ਇਹਨਾਂ ਦਾ ਕੰਮ ਧੰਦਾ ਹੈਗਾ। ਇੱਥੇ ਪਿਆ ਹੋਣਾ ਯਾਰ ਇਹਨਾਂ ਦਾ ਕਾਰਡ ਜਿਹਾ ਵੀ ਕੋਈ, ਤੁਹਾਨੂੰ ਦਿਖਾ ਦਿੰਦੇ ਆ। ਬਾਹਰਲੇ ਪਾਸੇ ਤੁਹਾਨੂੰ ਜਾ ਕੇ ਭਾਈ ਨਿਗਾਹ ਮਰਵਾ ਦਿੰਦੇ ਆ ਇਹਨਾਂ ਦੀ। ਇਹਦੇ ਉੱਤੇ ਵੀ ਜਿਹੜਾ ਹੈਗਾ ਕੋਈ ਨੰਬਰ ਨੂੰਬਰ ਨਹੀਂ ਲਿਖਿਆ ਹੋਣਾ ਵੀ। ਕਈ ਵਾਰੀ ਆਏ ਆ ਕੋਈ ਜੀਪ ਜੂਪ ਦਾ ਕੋਈ ਚਾਹਵਾਨ ਹੁੰਦਾ ਤਾਂ ਭਾਈ ਆਪਣੇ ਲਿਹਾਜੀ ਮਿੱਤਰ ਹੀ ਆ ਜਿਹੜੇ ਹੈਗੇ ਆ ਇਹ, ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋਗੇ। ਬਾਹਰਲੇ ਪਾਸੇ ਦੁਕਾਨ ਦਿਖਾ ਦਿੰਦੇ ਆ, ਦੁਕਾਨ ਦੇ ਉੱਤਲੇ ਪਾਸੇ ਇਹਨਾਂ ਦਾ ਬੋਰਡ ਬੈਨਰ ਜਿਹਾ ਲੱਗਿਆ, ਉਹਦੇ ਉੱਤੇ ਜਿਹੜਾ ਹੈਗਾ ਨਾਮ ਨੰਬਰ ਇਹਨਾਂ ਦਾ ਲਿਖਿਆ ਪਿਆ ਭਾਈ। ਆ ਕੇਕ ਕੂਕ ਕੱਟ ਕੇ ਹਟੇ ਆ ਹੁਣੇ ਇੱਥੇ।
ਆ ਆ ਗਿਆ ਜੀ J C customs by Jeep community, contact us ਹੈ। ਇਹਨਾਂ ਨੰਬਰਾਂ ਤੇ ਕਰ ਲਿਓ ਭਾਈ ਸੰਪਰਕ। ਜੇ ਕਈ ਵਾਰੀ ਕਿਸੇ ਨੇ ਜੀਪ ਜੂਪ ਲੈਣ ਦੀ ਸਲਾਹ ਹੁੰਦੀ ਹੈ ਕਿਸੇ ਦੀ, ਕਿਸੇ ਨੇ ਲੈਣੀ ਹੁੰਦੀ ਹੈ ਨਾ, ਤੇ ਵਧੀਆ ਬਾਈ ਵਰਗਿਆਂ ਦਾ ਕੰਮ ਆ, ਤੇ ਚਲੋ ਮਾੜਾ ਮੋਟਾ ਆਪਣਾ ਕਹਿ ਦਿਓ, ਪਹਿਲਾਂ ਪੁੱਛ ਲਿਓ ਤੁਸੀਂ, ਤੇ ਭਾਈ ਮਾੜਾ ਮੋਟਾ ਜਿਹੜਾ ਹੋਇਆ ਜਿੰਨਾ ਕੁ ਮਾਣ ਤਾਣ ਉਨਾ ਕੁ ਤੁਹਾਡਾ ਕਰਵਾ ਦਾਂਗੇ। ਕਈ ਵਾਰੀ ਕਿਸੇ ਨੇ ਲੈਣੀ ਹੁੰਦੀ, ਆਪਣਾ ਵਿੱਚ ਕੋਈ ਮਾਈਨਸ ਇੱਕ ਪਰਸੈਂਟ ਕਮਿਸ਼ਨ ਨਹੀਂਗਾ, ਠੀਕ ਹੈ ਜੀ। ਤੇ ਬਾਈ ਵਰਗੇ ਬਾਕੀ ਹੁਣ ਭਾਈ ਆਫ ਰੋਡਿੰਗ ਕਰਾ ਰਹੇ ਆ, ਇੱਕ ਤਾਂ ਉਹਦਾ ਆਪਾਂ ਨੂੰ ਸੱਦਾ ਪੱਤਰ ਦੇ ਰਹੇ ਸੀ, ਤੇ ਇੱਕ ਬਾਈ ਵਰਗਿਆਂ ਦੇ ਭਾਈ ਆਪਣੇ ਜੀਪ ਸੇਲ ਹੋਈ ਆ, ਉਹਦਾ ਕਰਕੇ ਬਾਈ ਵਰਗੇ ਕਦੋਂ ਦੇ ਫੋਨ ਕਰੀ ਜਾਂਦੇ ਸੀ, ਤੇ ਮੈਂ ਬਾਬੇ ਵਰਗਿਆਂ ਤੋਂ ਲੈ ਕੇ ਪਰਮਿਸ਼ਨ ਆਇਆ ਸੀ। ਮੈਂ ਕਿਹਾ ਵੀ ਭਾਈ ਦੋ ਵਿੱਚ ਦੀ ਆਪਾਂ ਨੂੰ ਜਿਹੜਾ ਹੈਗਾ ਪੰਦਰਾਂ ਵੀਹ ਮਿੰਟ, ਤੇ ਪੰਦਰਾਂ ਵੀਹ ਮਿੰਟ ਕਹਿ ਕੇ ਆਏ ਸੀ, ਤੇ ਮੈਨੂੰ ਲੱਗਦਾ ਮੈਨੂੰ ਘੰਟੇ ਤੋਂ ਉੱਤੇ ਹੋ ਗਿਆ, ਤੇ ਹਜੇ ਹੋਰ ਜਿਹੜਾ ਹੈਗਾ ਮੈਨੂੰ ਲੱਗਦਾ ਅੱਧਾ ਘੰਟਾ ਮੈਨੂੰ ਪੌਣਾ ਘੰਟਾ ਲੱਗ ਜਾਣਾ। ਤੇ ਬਾਬਾ ਜੋਨੀ ਜੀ ਵੀ ਅੱਜ ਭਾਈ ਜਿਹੜੇ ਹੈਗੇ ਆ ਆਪਣੇ ਪਿੰਡ ਇੱਥੇ ਭੋਗ ਤੇ ਜਿਹੜੇ ਹੈਗੇ ਸੀ, ਉਹਨਾਂ ਦੀ ਰਿਸ਼ਤੇਦਾਰੀ ਪੈਂਦੀ ਸੀਗੀ, ਉਹਨਾਂ ਦੇ ਆਏ ਸੀਗੇ, ਤੇ ਉਹ ਫਿਰ ਮੈਂ ਨਵਦੀਪ ਦੇ ਘਰੇ ਜਾ ਕੇ ਭਾਈ ਉਹਨਾਂ ਦੇ ਚਾਹ ਪਾਣੀ ਜਿਹੜਾ ਹੈਗਾ ਛਕ ਜਾਣਗੇ। ਤੇ ਇਹ ਵੀ ਬਾਈ ਵਰਗੇ ਆਫ ਰੋਡਿੰਗ ਕਰਵਾ ਰਹੇ ਆ, ਸੂਰਤਗੜ੍ਹ ਵਾਲੇ ਪਾਸੇ ਇਹਨਾਂ ਨੇ ਜਿਹੜਾ ਹੈਗਾ ਪ੍ਰੋਗਰਾਮ ਰੱਖਿਆ। ਤੇ ਆਹ ਜਿਹੜੀਆਂ ਹੈਗੀਆਂ ਇਹਨਾਂ ਨੇ ਝੱਗੇ ਟੀ-ਸ਼ਰਟਾਂ ਜੀਆਂ ਜਿਹੜੀਆਂ ਹੈਗੀਆਂ ਸਟਿਚ ਕਰਵਾਈਆਂ ਜੀ, ਇਹੋ ਜਿਹਾ ਕੁਛ ਇਹਦੇ ਵਿੱਚ ਜਿਵੇਂ ਦੀ ਆਹ ਜੀਪ ਕਮਿਊਨਿਟੀ ਵਾਲਾ ਇਹਨਾਂ ਨੇ ਆਪਦਾ ਲੋਗੋ ਵਗੈਰਾ ਬਣਵਾਇਆ। ਮੈਂ ਖੋਲ ਕੇ ਦਿਖਾਉਣਾ ਤੁਹਾਨੂੰ। ਇਹ ਇੱਥੇ ਰੱਖ ਗਿਆ ਆਪਾਂ ਕੈਮਰਾ, ਇਹਨੂੰ ਸਿੱਧੀ ਕਰਕੇ ਦਿਖਾਉਂਦੇ ਆ ਜੀ। ਵਧੀਆ ਬਾਈ ਵਰਗਿਆਂ ਦਾ ਕੰਮ ਆ, ਮਿਹਨਤੀ ਮੁੰਡੇ ਹੈਗੇ ਦੋਵੇਂ, ਤੇ ਠੀਕ ਆ। ਬਾਕੀ ਜੇ ਕਿਸੇ ਨੇ ਭਾਈ ਜੀਪ ਜੂਪ ਲੈਣੀ ਹੋਵੇ ਤਾਂ ਕਰਿਓ ਬਾਈ ਵਰਗਿਆਂ ਨਾਲ ਸੰਪਰਕ। ਆ ਕੀ ਲਿਖਿਆ, ਡੀ ਗੈਰੇਜ ਇੱਧਰਲੇ ਪਾਸੇ ਭਾਈ, ਇਹੋ ਜਿਹਾ ਕੁਛ, Jeep community official sand sprinter. ਤੇ ਇੱਥੇ ਵੀ ਭਾਈ ਇਹਨਾਂ ਨੇ ਬਾਂਹ ਤੇ ਵੀ ਲੋਗੋ ਜਿਹਾ ਛਪਾਇਆ ਹੋਇਆ। ਦੇਖਦੇ ਹਾਂ ਬਾਕੀ ਜੇ ਬਾਈ ਵਰਗੇ ਨਾਲ ਭਾਈ ਬਣਿਆ ਸਬੱਬ, ਜੇ ਉਧਰੋਂ ਆਪਾਂ ਨੂੰ ਪਰਮਿਸ਼ਨ ਮਿਲ ਗਈ ਤੇ ਕਰਾਂਗੇ ਸਾਰਾ ਜਿਹੜਾ ਹੈਗਾ ਆਪਣੇ ਆਫ ਰੋਡਿੰਗ ਦਾ ਇਹਨਾਂ ਦਾ ਬਾਈ ਵਰਗਿਆਂ ਦਾ ਕੰਸੈਪਟ ਤੁਹਾਡੇ ਨਾਲ ਸਾਂਝਾ। ਤੇ ਆਹ ਸਟੀਕਰ ਹੀ ਛਪਾਇਆ ਬਾਈ ਵਰਗਿਆਂ ਨੇ। ਚਲੋ ਠੀਕ ਹੈ ਫਿਰ, ਬਾਕੀ ਦੀ ਗੱਲਬਾਤ ਕਰਦੇ ਹਾਂ ਆਪਾਂ। ਇੱਥੋਂ ਨਿਕਲ ਗਏ ਜੀ ਵਾਲੀ ਸ਼ੌਪ ਤੋਂ ਆ ਗਏ ਭਾਈ, ਤੇ ਹੁਣ ਆਪਾਂ ਆਹ ਜੀਪ ਦਾ ਕੰਮ ਧੰਦਾ ਕਰਵਾਇਆ ਸੀਗਾ, ਇਹ ਲੈ ਕੇ ਚੱਲਣੀ ਆ। ਤੇ ਇੱਧਰ ਆਪਣੇ ਹਲੋ ਭਾਈ ਸਾਹਿਬ, ਆਪਾਂ ਘਰੇ ਆ ਗਏ ਸੀ ਭਾਈ, ਤੇ ਆਪਾਂ ਨੂੰ ਹੁਣ ਮਿਲਣ ਆਏ ਆ ਆਪਣੇ ਬ੍ਰਦਰ ਵਿਜੇ ਜੀ। ਕੀ ਹਾਲ ਨੇ ਬਾਸ? ਹੋਰ ਠੀਕ ਹੈ? ਬੈਠੋ, ਆਸਣ ਗ੍ਰਹਿਣ ਕਰੋ।
ਮੈਂ ਕਿਹਾ ਉੱਥੇ ਜਾ ਇੰਨਾ ਲੰਬਾ ਸਫ਼ਰ ਆਇਆ ਹੀ ਨਹੀਂ ਮਿਲੇ।
ਉਹ ਯਾਰ ਮਿਲੇਗੀ, ਅਸੀਂ ਨਾ ਉਦੋਂ ਬਾਅਦ ਦੀਵਾਨਾਂ ਦੇ ਵਿੱਚ ਉਲਝ ਗਏ, ਦੀਵਾਨ ਕਰਾਉਣ। ਲਓ ਬਈ, ਤੋਰਿਆ ਜੀ ਆਪਣੇ ਮਿੱਤਰ ਨੂੰ, ਤੇ ਵੀਡੀਓ ਦੀ ਸਮਾਪਤੀ ਦਾ ਕਰਨਾ ਭੁੱਲ ਹੀ ਗਏ ਸੀਗੇ, ਤੇ ਇੰਨੇ 'ਚ ਚੱਲ ਮਿੱਤਰ ਨੇ ਆ ਕੇ ਆਪਾਂ ਨੂੰ ਭਾਈ ਯਾਦ ਕਰਾਤਾ। ਤੇ ਅੱਜ ਦੀ ਵੀਡੀਓ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ, ਤੇ ਕੱਲ੍ਹ ਨੂੰ ਜਿਹੜਾ ਹੈਗਾ ਮੁਕਤਸਰ ਮਲੋਟ ਗਿੱਦੜਬਾਹੇ ਵਾਲਾ ਏਰੀਆ ਕੱਢਣਾ ਗਾ ਆਪਾਂ। ਤੇ ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ, ਤੇ ਵਾਹਿਗੁਰੂ ਸਾਰਿਆਂ ਨੂੰ ਜਿਹੜਾ ਹੈਗਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ। ਠੀਕ ਹੈ ਜੀ, ਅੱਜ ਦੇ ਵੀਡੀਓ ਦੀ ਇੱਥੇ ਸਮਾਪਤੀ ਕਰਦੇ ਹਾਂ, ਮਿਲਦੇ ਹਾਂ ਨਵੀਂ ਸਵੇਰ ਨਾਲ ਨਵੀਂ ਵੀਡੀਓ ਨਾਲ ਜੀ।
ਸੰਗਤ ਬਾਬਾ ਜੀ ਕਹਿੰਦੇ ਵਾਹਵਾ ਲੈ ਕੇ ਪਹੁੰਚਾਂਗੇ, ਪਰ ਬੇਨਤੀ ਬੋਲੀ ਕਹਿੰਦੀ ਜ਼ਰੂਰ।
ਠੀਕ ਹੈ ਜੀ।
ਹਾਂਜੀ, ਆ ਜਾਓ। ਠੀਕ ਆ ਪਿਆਰੇ।
ਲਾਤੇ ਜੀ ਪੋਸਟਰ।
ਹਾਂਜੀ ਵਾਹਿਗੁਰੂ ਜੀ, ਲੱਗ ਰਹੇ ਹੈ, ਕਾਰ ਸੇਵਾ ਸ਼ੁਰੂ ਹੈ।
ਗਿਆਰਾਂ ਅਕਤੂਬਰ ਛੱਬੀ ਅੱਸੂ, ਤੇ ਦਿਨ ਅੱਜ ਸ਼ਨੀਵਾਰ ਹੋ ਗਿਆ, ਦਿਨ ਅੱਜ ਸ਼ਨੀਵਾਰ ਦਾ ਜੀ।
ਸ਼ਨੀਵਾਰ।
ਤੇ ਆਪਾਂ ਆਪਣੇ ਅਸਥਾਨਾਂ ਦੇ ਉੱਤੇ ਖੜੇ ਆਂ ਭਾਈ ਬਾਬਾ ਜੀ ਹੁਣਾਂ ਦੇ, ਤੇ ਇਧਰ ਜੰਡੀ ਦਾ ਜਿਹੜਾ ਹੈਗਾ ਸਕਰੀਨ ਦੇ ਉੱਤੇ ਬਹੁਤ ਹੀ ਸੋਹਣਾ ਮੈਂ ਕਹਿੰਦਾ ਦ੍ਰਿਸ਼ ਦੇਖਣ ਨੂੰ ਮਿਲ ਰਿਹਾ ਹੈਗਾ। ਤੇ ਇੱਧਰ ਭਾਈ ਆਪਣੇ ਨੌਜਵਾਨ ਜਿਹੜੇ ਹੈਗੇ ਆ ਪੋਸਟਰ ਲਾ ਰਹੇ ਨੇ ਜੀਪ ਦੇ ਉੱਤੇ, ਜੀਪ ਤਿਆਰ ਕਰ ਰਹੇ ਆ। ਕੱਲ ਜਿਹੜੇ ਹੈਗੇ ਆ ਪਰਸੋਂ ਇਹਦੇ ਉੱਤੇ ਆਪਣੇ ਸਪੀਕਰ ਵਗੈਰਾ ਲਵਾ ਲੈਂਦੇ ਸੀ, ਤੇ ਝੰਡਾ ਜਿਹੜਾ ਹੈਗਾ ਅੱਜ ਤੜਕੇ ਲਾਤਾ। ਤੇ ਅੱਜ ਆਪਾਂ ਜਿਹੜਾ ਹੈਗਾ ਪਿੰਡਾਂ ਦੇ ਵਿੱਚ ਭਾਈ ਪੋਸਟਰ ਲਾ ਕੇ ਆਉਣੇ ਨੇ। ਲਗਭਗ ਪੰਜ ਹਜ਼ਾਰ ਜਿਹੜਾ ਹੈਗਾ ਆਪਾਂ ਪੋਸਟਰ ਛਪਾਇਆ, ਅੱਧਾ ਇਹਦੇ ਵਿੱਚ ਪਿਆ, ਅੱਧਾ ਆਪਣੀ ਆਹ ਡਿਜ਼ਾਇਰ ਗੱਡੀ ਦੇ ਵਿੱਚ ਪਿਆ ਹੈਗਾ, ਤੇ ਬਾਕੀ ਕੁਛ ਸਮਾਨ ਜਿਹੜਾ ਹੈਗਾ ਸਕਾਊਟਾਂ ਦੇ ਵਿੱਚ ਪਿਆ। ਹਾਂਜੀ ਮਿੱਤਰ ਪਿਆਰਿਓ, ਆਪਣਾ ਕੀ ਨਾਮ ਹੈ? ਸਮਰ। ਇਹ ਭਾਈ ਬਾਈ ਸਮਰਦੀਪ ਸਿੰਘ।
ਪੂਰਾ ਨਾਮ ਦੱਸੋ। ਸਮਰਦੀਪ ਸਿੰਘ।
ਆਪਣਾ ਨਵਦੀਪ ਸਿੰਘ, ਇਹਨਾਂ ਨੂੰ ਭੇਜੀਏ ਮਾੜਾ ਜਿਹਾ ਕਾਰ ਤੇ ਆਉਣ ਜਾਣੀ ਕਰਨਗੇ।
ਹਾਂਜੀ।
ਪੋਸਟਰ ਲਾਉਂਦੇ ਲਾਉਂਦੇ ਆਪਾਂ ਆ ਗਏ ਸੀ ਜੀ ਮੰਡੀ ਡੱਬ ਵਾਲੀ ਨਿਰੋਲ ਫੀਡ ਫੈਕਟਰੀ ਵਾਲਿਆਂ ਦੇ ਘੋੜੇ ਦੀ ਫੀਡ ਲੈਣ ਵਾਸਤੇ। ਆਪਾਂ ਮਾੜਾ ਜਿਹਾ ਪੋਸਟਰਾਂ ਤੋਂ ਬਚਾ ਕੇ ਰੱਖ ਲਈ ਬਾਈ।
ਹੌਲੀ।
ਕਰੋ ਬੰਦ।
ਧੰਨ ਸ਼ਹੀਦ ਬਾਬਾ ਮਹਾਕਾਲ ਫਤਿਹ ਸਿੰਘ ਜੀ ਮਹਾਰਾਜ, ਆਪ ਜੀ ਦੀ ਮਹਾਨ ਕਿਰਪਾ ਸਦਕਾ ਗੁਰਮਤਿ ਸਮਾਗਮ ਰਚੇ ਗੁਰੂ ਪਾਤਸ਼ਾਹ ਜੀ ਆਪ ਜੀ ਨੇ ਕਿਰਪਾ ਕੀਤੀ, ਸੋ ਇਸ ਟਾਈਮ ਪ੍ਰਚਾਰ ਪ੍ਰਸਾਰ ਵਾਸਤੇ ਚਾਲੇ ਪਾਉਣ ਦੀ ਆਗਿਆ ਬਖਸ਼ੋ। ਸਭਨਾ ਸਿੱਖਾਂ ਸੇਵਕਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਬਖਸ਼ਣੀ, ਆਪਸੀ ਪ੍ਰੇਮ ਇਤਫਾਕ ਬਖਸ਼ਣਾ, ਦੇਹ ਰੁਗਤਾਵਾਂ ਸਰੀਰਕ ਤੰਦਰੁਸਤੀਆਂ ਬਖਸ਼ਣੀਆਂ, ਨਿਰਵਿਘਨਤਾ ਸਹਿ ਸਭੇ ਕਾਰਜ ਸਵਾਰ ਲੈਣੇ ਮਹਾਰਾਜ, ਅੰਗ ਸੰਗ ਸਹਾਈ ਹੋ ਕੇ ਆਪ ਵਰਤਣਾ, ਕਲਯੁਗ ਦੇ ਝੱਖੜ ਝੋਲਾਂ ਤੋਂ ਬਚਾਉਣਾ, ਤੱਤੀਆਂ ਠੰਡੀਆਂ ਹਵਾਵਾਂ ਤੋਂ ਬਚਾਉਣਾ, ਨਿਰਵਿਘਨਤਾ ਸਹਿਤ ਸਭੇ ਕਾਜ ਸਵਾਰ ਲੈਣੇ ਮਹਾਰਾਜ, ਕਿਰਪਾ ਕਰੋ। ਆਓ ਚਾਲੇ ਪਾਉਣ ਦੀ ਆਗਿਆ ਬਖਸ਼ੋ, ਅੰਗ ਸੰਗ ਵਰਤੋ। ਹੋਈਆਂ ਭੁੱਲਾਂ ਦੀ ਖਿਮਾ ਅੱਗੇ ਤੋਂ ਸਮੱਤ ਬਖਸ਼ਣੀ, ਸਹੀ ਪਿਆਰਿਆਂ ਦੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਗੱਜ ਕੇ ਜਕਾਰੇ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਮਹਾਕਾਲ ਸ਼ਹੀਦ ਬਾਬਾ ਫਤਿਹ ਸਿੰਘ ਜੀਆਂ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ ਜੀ
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕੀ ਫਤਿਹ।
ਫਤਿਹ।
ਲਓ ਜੀ, ਪਾਉਣ ਲੱਗਿਆ ਚੱਲ ਇਹ ਤੇ ਪੋਸਟਰ ਦਾ ਜਿਹੜਾ ਹੈਗਾ ਲਾਉਣ ਦਾ ਅੱਜ ਆਪਣਾ ਪਹਿਲਾ ਦਿਨ ਹੈਗਾ।
ਬੰਦੀ ਛੋੜ ਦਿਵਸ ਨੂੰ ਜਿਹੜੇ ਸਮਰਪਿਤ ਹੈ ਸ਼ਬਦ, ਉਹ ਕੱਢ ਲੈ ਬੰਦੀ ਛੋੜ ਦਿਵਸ ਤੇ ਕੋਈ ਵੀ, ਠੀਕ ਹੈ? ਸ਼ਬਦ ਕੀਰਤਨ ਲਾਉਣਾ ਆਪਾਂ ਘੈਂਟ ਘੈਂਟ ਸ਼ਬਦ ਵਧੀਆ। ਕੱਚੀ ਬਾਣੀ ਵਾਲਾ ਕੋਈ ਵੀ ਆਪਾਂ ਲਾਉਣਾ, ਪੱਕੇ ਰਾਗਾਂ ਵਾਲਾ ਲਾਉਣਾ। ਬੰਦੀ ਛੋੜ।
ਸੱਤ ਵਜੇ ਤੋਂ ਲੈ ਕਰਕੇ ਦਸ ਵਜੇ ਤੱਕ ਸਮਾਗਮ ਹੋਇਆ ਕਰਨਗੇ, ਜਿਸ ਦੇ ਵਿੱਚ ਭਾਈ ਰਵਿੰਦਰ ਸਿੰਘ ਜੀ ਜੋਨੀ ਪਹੁੰਚ ਰਹੇ ਆ ਨਾਨਕਸਰ ਵਾਲੇ।
ਪਹਿਲਾ ਪੋਸਟਰ ਜਿਹੜਾ ਹੈਗਾ ਜੀ ਆਪਾਂ ਡੂਮ ਵਾਲੀ ਪਿੰਡ ਦੇ ਫਿਰਨੀ ਤੇ ਲਾ ਰਹੇ ਆ।
ਸੰਗਤ ਨੂੰ ਬੇਨਤੀ ਹੈ ਭਾਈ ਪਹੁੰਚ ਕਰਕੇ ਹਾਜ਼ਰੀਆਂ ਲਵਾਉਣੀਆਂ।
ਆਪਣੇ ਪਿੰਡ ਦੇ ਅੱਡੇ ਵਾਲੇ ਗੁਰੂ ਘਰ ਆ ਗਏ ਜੀ ਪੋਸਟਰ ਲਾਉਣ ਵਾਸਤੇ ਤੇ ਜੀਪ ਆਪਣੀ ਬਾਹਰਲੇ ਪਾਸੇ ਖੜੀ ਹੈ ਤੇ ਚੱਲ ਰਿਹਾ ਵਿੱਚ ਕੀਰਤਨ, ਨਾਲ ਆ ਭਚੰਗੀ ਸਿੰਘ। ਆ ਪੋਸਟਰ ਲਾਉਂਦੇ ਕਰਦੇ ਜੀ ਆਪਾਂ ਪਿੰਡ ਅਲੀਗਾ ਪਹੁੰਚ ਗਏ ਤੇ ਆਹ ਪਿੰਡ ਅਲੀਗਾ ਦਾ ਭਾਈ ਅੱਡਾ ਤੇ ਇਹ ਆਪਣੇ ਮੋਟਰਾਂ ਵਾਲੇ ਗਿਆਨੀ ਵੀਰ, ਨਾਮ ਭੁੱਲ ਗਿਆ ਮੈਂ ਤੇਰਾ ਪਿਆਰਿਆ, ਕੀ ਹਾਲ ਆ ਬਾਈ?
ਜਸਵਿੰਦਰ ਸਿੰਘ, ਜਸਵਿੰਦਰ ਸਿੰਘ। ਹੋਰ ਜੀ ਠੀਕ ਹੋ?
ਜਸਵਿੰਦਰ ਸਿੰਘ, ਪਿੰਡ ਪਿੰਡ ਸਾਂਤ ਖੇੜਾ ਤੇ ਭਾਈ ਅਲੀਗਾ ਪਿੰਡ ਦੇ ਅੱਡੇ ਤੇ ਇਹਦੀ ਮੋਟਰਾਂ ਵਾਲੀ ਦੁਕਾਨ ਆ।
ਹਾਂ, ਸਾਮਤ ਖੇੜਾ ਜੀ। ਬਸ ਬਹੁਤ।
ਸਪੈਸ਼ਲ ਨਿਉਂਤਾ ਮਿੱਤਰਾ ਆਉਣਾ ਹੈ, ਹਾਜ਼ਰੀ ਭਰਨੀ ਆ ਉੱਥੇ ਤੇ ਬਾਅਦ ਚੜ ਕੇ ਅੱਗੇ ਆਪਦਾ ਹੈ।
ਹਾਂ ਹਾਂ, ਜ਼ਰੂਰ ਪਹੁੰਚਾਂਗੇ ਜੀ, ਬਿਲਕੁਲ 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 ਜੀ ਬਿਲਕੁਲ। ਬਾਬਾ ਜੋਨੀ ਆਹਾ।
ਹਾਂਜੀ ਹਾਂਜੀ ਹਾਂਜੀ।
ਹਾਂ ਬਾਬਾ ਹੋਰ ਅੱਜ ਚਾਹ ਲਈਏ।
ਨਾ ਨਾ, ਬਸ ਦਰਸ਼ਨ ਮੇਲਾ ਹੋ ਗਿਆ, ਇੰਨਾ ਹੀ ਬਹੁਤ ਹੈ।
ਅੱਛਾ, ਬਹੁਤ ਟੂਰ ਕੱਢਿਆ ਲੰਮਾ ਹਨਾ, ਸਾਰੀ ਲੇਹ ਲਦਾਖ ਦੀ ਉਹਦੀ ਜਿਹੜੀਆਂ ਜਿੰਨੀਆਂ ਵੀ ਸੀਗੀਆਂ ਸਾਰੀਆਂ ਫੋਟੋਆਂ ਵੀਡੀਓ ਪਾਈ ਤੁਸੀਂ ਹਨਾ।
ਹਾਂਜੀ ਹਾਂਜੀ। ਹੋਰ ਹੋਰ ਹਾਂ, ਅਸੀਂ ਤਾਂ ਰਹਿੰਦੀਆਂ ਅੱਧੀਆਂ।
ਹਾਂ।
ਪਿੰਡ ਮਸੀਤਾਂ ਪਹੁੰਚ ਗਏ,
ਬਾਬਾ ਫਤਿਹ ਸਿੰਘ ਗੁਰਦੁਆਰਾ ਗਿਆਨਸਰ ਸਾਹਿਬ ਜੀ ਡੱਬਵਾਲੀ ਵਿਖੇ
ਗੁਰਦੁਆਰਾ ਭੋਰਾ ਸਾਹਿਬ ਜਾ ਕੇ ਉੱਥੇ ਪ੍ਰਸ਼ਾਦਾ ਪਾਣੀ ਛਕਾਂਗੇ।
ਉੱਨੀ ਵੀਹ ਅਕਤੂਬਰ ਦੇ ਪਹੁੰਚ ਕਰਕੇ ਲਾਹੇ ਪ੍ਰਾਪਤ ਕਰਨੇ ਜੇ। ਦੁਬਾਰਾ ਫੇਰ ਬੇਨਤੀ ਹੈ ਭਾਈ ਗੁਰਦੁਆਰਾ
ਪਹੁੰਚ ਗਏ ਜੀ ਗੁਰਦੁਆਰਾ ਭੋਰਾ ਸਾਹਿਬ ਵਿਖੇ, ਪਿੰਡ ਮਸੀਤਾਂ।
ਬਸ ਉੱਥੇ ਨਹੀਂ।
ਪਿਆਰਿਓ ਚੋਕ ਤਾਂ ਖਿੱਚ ਦੋ। ਪਿੰਡ ਮਸੀਤਾਂ ਦਾ ਗੁਰਦੁਆਰਾ ਭੋਰਾ ਸਾਹਿਬ ਜੀ, ਹਾਂ, ਇੱਧਰਲੇ ਪਾਸੇ ਜਿਹੜਾ ਹੈਗਾ ਉਹ ਆਪਣੇ ਭੋਰਾ ਸਾਹਿਬ ਸਥਾਪਿਤ ਹੈ ਤੇ ਬਾਕੀ ਇੱਥੋਂ ਦਾ ਜਿਹੜਾ ਹੈਗਾ ਪੂਰਾ ਇਤਿਹਾਸ ਜਿਹੜਾ ਹੈਗਾ ਬਾਬਾ ਜੀ ਹੁਣੇ ਸਾਂਝਾ ਕਰਨਗੇ। ਬਾਬਾ ਜੀ ਆਪਣਾ ਕੀ ਨਾਮ ਸੀ?
ਮਹਿਕਦੀਪ ਸਿੰਘ ਜੀ।
ਮਹਿਕਦੀਪ ਸਿੰਘ ਜੀ।
ਇੱਧਰ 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 ਮੁੜ।
ਆਹ ਵੇਖੋ ਜੀ,
ਹਾਂਜੀ,
ਆਪਣੇ ਮਹਾਂਪੁਰਖ ਹੋਏ ਆ ਸੰਤ ਬਾਬਾ ਈਸਰ ਸਿੰਘ ਜੀ। ਉਸ ਤੋਂ ਬਾਅਦ ਸੰਤ ਬਾਬਾ ਕਿਸ਼ਨ ਸਿੰਘ ਜੀ, ਆਪ ਜੀ ਨੇ ਸੁਣਿਆ ਹੀ ਹੋਵੇਗਾ। ਬਾਬ ਸੰਤ ਬਾਬਾ ਕਿਸ਼ਨ ਸਿੰਘ ਰਾੜਾ ਸਾਹਿਬ ਵਾਲਿਆਂ ਦਾ ਇਹ ਪਿੰਡ ਸੀ ਭਾਈ, ਜੱਦੀ ਜੱਦੀ ਪਿੰਡ ਸੀਗਾ ਦੱਸਦੇ ਹੈ।
ਠੀਕ ਹੈ, ਠੀਕ ਹੈ ਜੀ।
ਇਹ ਉਹਨਾਂ ਦਾ ਭੋਰਾ ਸਾਹਿਬ ਬਣਿਆ ਹੋਇਆ ਗਾ। ਅੱਜ ਵੀ ਮਹਾਂਪੁਰਖ ਮੌਜੂਦਾ ਮੁਖੀ ਰਾੜਾ ਸਾਹਿਬ ਦੇ ਇੱਥੇ ਆ ਕਰਕੇ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰਦੇ ਨੇ। ਬੜੀ ਸੰਗਤ ਆਉਂਦੀ ਹੈ, ਸਮਾਗਮ ਹੁੰਦੇ ਆ ਬੜੇ ਬੜੇ। ਆਪਾਂ ਅੰਦਰ ਚੱਲ ਵੜਦੇ ਹਾਂ।
ਸੂਰਜ ਨੂੰ ਮਾਤ ਦਿੰਦੇ ਝੂਲ ਰਹੇ ਨੇ ਜੀ ਨਿਸ਼ਾਨ ਸਾਹਿਬ ਤੇ ਇਧਰਲੇ ਪਾਸੇ ਭੋਰਾ ਸਾਹਿਬ। ਤੇ ਚੱਲਦੇ ਆ ਅੰਦਰ ਸੰਗਤ ਜੀ, ਕਰਾਉਂਦੇ ਆ ਤੁਹਾਨੂੰ ਦਰਸ਼ਨ। ਤੇ ਇਧਰਲੇ ਪਾਸੇ ਭਾਈ ਆਪਣੀ ਜੀਪ ਵੀ ਦਿਖਾ ਦਈਏ, ਇੱਥੇ ਖੜਾ ਦੀ ਲਿਆ ਕੇ ਆਪਾਂ। ਆਪਣੇ ਵੀ ਝੂਲ ਰਹੇ ਆ ਲੀਲੇ ਰੰਗ ਦੇ ਨਿਸ਼ਾਨ ਸਾਹਿਬ।
ਅੱਛਾ, ਵਾਹ।
ਤੇ ਇਧਰਲੇ ਪਾਸੇ
ਸੰਤ ਬਾਬਾ ਕਿਸ਼ਨ ਸਿੰਘ ਜੀ
ਗੁਰੂ ਨਾਨਕ ਪਾਤਸ਼ਾਹ ਪਹਿਲੇ ਪਾਤਸ਼ਾਹ ਜੀ ਦੀ ਤਸਵੀਰ ਤੇ ਵਿਚਾਲੇ ਅੰਮ੍ਰਿਤਸਰ ਸਾਹਿਬ ਜੀ ਦੀ, ਤੇ ਇਧਰ ਆਪਣੇ ਦਸਵੇਂ ਪਾਤਸ਼ਾਹ ਕਲਗੀਧਰ ਗੁਰੂ ਗੋਬਿੰਦ ਸਿੰਘ ਜੀ ਦੀ, ਤੇ ਇਧਰਲੇ ਪਾਸੇ ਸੰਤਾਂ ਦੀਆਂ ਤਸਵੀਰਾਂ ਜੀ। ਤੇ ਅੰਦਰਲੇ ਪਾਸੇ ਮਹਾਨ ਸੰਤ ਸ਼੍ਰੀਮਾਨ ਸੰਤ ਕਿਸ਼ਨ ਸਿੰਘ ਜੀ ਮਹਾਰਾਜ ਰਾੜਾ ਸਿੰਘ ਵਾਲਿਆਂ ਦੀ ਤਸਵੀਰ ਲੱਗੀ ਹੋਈ ਹੈ ਜੀ। ਤੇ ਭੋਰੇ ਸਾਹਿਬ ਦੇ ਮਹਾੜੇ ਜਿਹੜੇ ਹੈਗੇ ਤੁਹਾਨੂੰ ਮੱਥਾ ਪਹਿਲਾਂ ਆਪਾਂ ਟੇਕ ਲਿਆ ਸੀ। ਤੇ ਇਧਰਲੇ ਪਾਸੇ ਜਿਹੜੀਆਂ ਹੈਗੀਆਂ ਪੁਰਾਤਨ ਤਸਵੀਰਾਂ ਉਹ ਲੱਗੀਆਂ ਹੋਈਆਂ ਨੇ ਸੰਤ ਮਹਾਂਪੁਰਖਾਂ ਦੀਆਂ।
ਮਹਾਂਪੁਰਖਾਂ।
ਇੱਥੇ ਬੈਠ ਕੇ ਤਪੱਸਿਆ ਕੀਤੀ ਸੀ ਨਾ ਜੀ।
ਹੂੰ ਵਾਹ
ਇਹ ਸਾਰੀਆਂ ਜਿਹੜੀਆਂ ਹੈਗੀਆਂ ਜੀ ਉਹ ਪੁਰਾਤਨ ਤਸਵੀਰਾਂ ਮਹਾਂਪੁਰਖਾਂ ਦੀਆਂ। ਆ ਸਾਰਿਆਂ ਨਾਲੋਂ ਪੁਰਾਣੀ ਤਸਵੀਰ ਹੈ, ਰੀਜਨਲ ਲੱਗਦੀ ਆ।
ਵਾਹ
ਵਾਹਿਗੁਰੂ। ਤੇ ਇੱਧਰ ਆਪਣੇ ਬਾਬਾ ਦੀਪ ਸਿੰਘ ਜੀ। ਭੋਰਾ ਸਾਹਿਬ ਦੇ ਵਿਚਾਲੇ ਆਪਣੇ ਭੋਰਾ ਸਾਹਿਬ ਬਣਾਇਆ ਹੋਇਆ ਜੀ। ਆਸੇ ਪਾਸੇ ਜਿਹੜੀਆਂ ਹੈਗੀਆਂ ਸੰਤਾਂ ਦੀਆਂ ਤਸਵੀਰਾਂ ਲਾਈਆਂ ਹੋਈਆਂ ਨੇ।
ਵਾਹ।
ਇੱਥੇ ਆਪਣੇ ਬੈਠੇ ਭਗਤੀ ਦੇ ਵਿੱਚ ਲੀਨ ਹੋਏ ਬੈਠੇ ਆ ਜੀ।
ਸੰਤ ਸੰਤ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ।
ਹਾਂਜੀ। ਤੇ ਵਾਹਿਗੁਰੂ ਜੀ ਪਾਤਸ਼ਾਹ। ਚਲੋ ਸੰਗਤ ਜੀ, ਚੱਲਦੇ ਹਾਂ ਹੁਣ ਲੰਗਰ ਹਾਲ ਦੇ ਵਿੱਚ ਹਾਜ਼ਰੀ ਲਵਾਉਂਦੇ ਹਾਂ ਜੀ ਤੇ ਪ੍ਰਸ਼ਾਦਾ ਪਾਣੀ ਛਕ ਲਈਏ। ਇਹ ਸੀ ਆਪਣੇ ਭੋਰਾ ਸਾਹਿਬ, ਪਿੰਡ ਮਸੀਤਾਂ ਦਾ ਜੀ ਗੁਰਦੁਆਰਾ ਭੋਰਾ ਸਾਹਿਬ। ਦਰਬਾਰ ਸਾਹਿਬ ਕਿਹੜੇ ਪਾਸੇ ਬਾਪੂ? ਇੱਧਰ ਬਣਿਆ ਆ ਦਰਬਾਰ ਸਾਹਿਬ, ਇੱਧਰਲੇ ਪਾਸੇ ਦਰਬਾਰ ਸਾਹਿਬ ਬਣਿਆ ਹੋਇਆ ਜੀ।
ਹਾਂਜੀ,
ਚੱਲਿਆ ਅੱਗੇ ਮਾੜਾ ਜਿਹਾ, ਬਾਅਦ ਚ ਪਾਲਾਂਗੇ।
ਅਸੀਂ ਜਰਾਬਾਂ ਦਰਬਾਰ ਸਾਹਿਬ।
ਇੱਧਰ ਖੁੱਲੀ ਸਬਜ਼ੀ ਸੁਬਜੀ ਲਾ ਰੱਖੀ ਆ ਨਾ, ਵਧੀਆ ਬਣਾ ਰੱਖਿਆ ਹੈਗਾ।
ਹੂੰ
ਉਹ ਲੱਕੜਾਂ ਲੁੱਕੜਾਂ ਪਈਆਂ। ਅੱਛਾ, ਗੇਟ ਇਹਦੇ ਮੈਨੂੰ ਲੱਗਦਾ ਦੋ ਦੇ ਵੀ, ਮੈਨੂੰ ਤਾਂ ਤਿੰਨ ਲੱਗਦੇ, ਇੱਕ ਆਹ ਸੀ, ਇੱਕ ਉੱਧਰ, ਇੱਕ ਆਹ ਸੀ।
ਹੂੰ ਹਾਂਜੀ ਹਾਂਜੀ, ਨਹੀਂ, ਚਾਰ ਆ ਬਾਬਾ ਜੀ, ਇੱਕ ਇੱਧਰਲੇ ਪਾਸੇ ਆ।
ਤਿੰਨ ਦਰਵਾਜ਼ੇ ਆ ਜੀ ਗੁਰਦੁਆਰਾ ਸਾਹਿਬ ਦੇ। ਚਾਰ? ਵਾਹ ਜੀ ਵਾਹ, ਤਾਂ ਐਵੇਂ ਤਾਂ ਨਹੀਂ ਕਹਿੰਦੇ ਵੀ ਚਾਰੇ ਦਵਾਰ ਖੁੱਲੇ ਰਹਿੰਦੇ ਨੇ।
ਹਾਂਜੀ, ਗੁਰੂ ਘਰ ਦੇ।
ਇਧਰ ਅੰਦਰਲੇ ਪਾਸੇ ਦਰਬਾਰ ਸਾਹਿਬ ਜੀ ਤੇ ਮੱਥਾ ਟੇਕ ਆਏ ਆਪਾਂ, ਤੇ ਹੁਣ ਆਪਾਂ ਚੱਲਦੇ ਹਾਂ ਲੰਗਰ ਹਾਲ ਦੇ ਵਿੱਚ। ਤੇ ਦਰਬਾਰ ਸਾਹਿਬ ਦੇ ਵਿੱਚ ਵੀਡੀਓ ਬਣਾਉਣ ਲਈ ਰਹੀ ਗਈ ਗੱਲਾਂ ਗੱਲਾਂ ਦੇ ਵਿੱਚ। ਚਲੋ ਕੋਈ ਗੱਲ ਨਹੀਂ, ਮਹਾਰਾਜ ਨਾਲ ਮੋਹ ਪਿਆਰ ਹੀ ਇੰਨਾ ਸੀ।
ਵਾਹ। ਸੰਗਤਾਂ ਨੂੰ ਬੇਨਤੀ ਆ, ਪਹੁੰਚ ਕਰਕੇ ਲਾਈਵ ਪ੍ਰਾਪਤ ਕਰ ਲੈਣ ਜੀ। ਦੁਬਾਰਾ ਫਿਰ ਬੇਨਤੀ ਹੈ, ਗੁਰਦੁਆਰਾ ਸਿਆਲ ਸਾਹਿਬ ਡੱਬਵਾਲੀ ਵਿਖੇ ਸਮਾਗਮ ਆਰੰਭ ਹਨ ਉੱਨੀ ਵੀਹ ਤਰੀਕ ਨੂੰ, ਜਿਸ ਦੇ ਵਿੱਚ ਬਾਬਾ ਰਵਿੰਦਰ ਸਿੰਘ ਜੀ ਜੋਨੀ ਪਹੁੰਚ ਰਹੇ ਹਨ।
ਪਿੰਡ ਮਸੀਤਾਂ ਦੇ ਗੁਰਦੁਆਰਾ ਸਾਹਿਬ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜੀ ਹੈਗੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਤਿਆਰ ਕੀਤੀ ਗਈ ਸੀ।
ਪ੍ਰਚਾਰਕ ਸਿੰਘ ਜਥੇਬੰਦੀਆਂ, ਨਿਰਮਲੇ ਸਾਧੂ ਸੇਵਾ ਪੰਥੀ ਮਹਾਤਮਾ ਜਨ ਪਹੁੰਚ ਰਹੇ ਹਨ।
ਇਹ
ਇਹ ਗੁਰਦੁਆਰਾ ਭਾਰਤਮਾਲਾ।
ਚੰਗੀ ਆ ਲਾ ਇੱਥੇ ਉੱਚਾ ਕਰਕੇ ਲਾ ਦਈਏ ਕਿ ਥੱਲੇ ਜੀ ਲੱਗ ਗਏ? ਇੱਥੇ ਲਾ ਦਈਏ। ਠੀਕ ਆ। ਆ ਬਈ ਪੰਪ ਵਾਲਿਆਂ ਨੂੰ ਪੁੱਛ ਕੇ ਤੇ ਇੱਥੇ ਆਪਾਂ ਪੋਸਟਰ ਲਾਉਂਦੇ ਆ, ਕਿਤੇ ਕੱਲ ਨੂੰ ਮੁੜ ਕੇ ਆਪਣੇ ਨਾ ਇਤਰਾਜ਼ ਕਰੀ ਜਾਣ। ਰਹਿਰਾਸ ਦਾ ਪਾਠ ਗੁਰਦੁਆਰੇ ਦੇ ਸਪੀਕਰ 'ਚ ਚੱਲ ਪਿਆ ਜੀ। ਤੇ ਆਪਾਂ ਆਏ ਸੀ ਘਰੇ, ਤੇ ਆਏ ਕਾਹਦੇ ਵਾਸਤੇ ਸੀ? ਤੜਕੇ ਘੋੜੇ ਵਾਸਤੇ ਫੀਡ ਲਿਆਂਦੀ ਸੀ, ਤੇ ਹੁਣ ਭਾਈ ਘੋੜੇ ਵਾਸਤੇ ਜਿਹੜੀ ਹੈਗੀ ਆ ਤੂੜੀ ਲੈਣ ਆਏ ਸੀਗੇ। ਤੇ ਆਪਣੇ ਸਿੰਘ ਸਾਹਿਬ ਨੇ, ਜੋਨੀ ਜੀ ਨੇ ਭਾਈ ਅੱਠ ਹਜ਼ਾਰ ਵਾਲਾ ਗੱਟਾ ਭਰ ਲਿਆ ਭਾਈ ਫੀਡ ਦਾ। ਕਿੰਨੇ ਭਰ ਲਏ ਬਾਬਾ? ਰੱਖੇ ਜਾਣਗੇ, ਛੋਟੇ ਹੀ ਆ ਨਾ, ਭਰੇ ਜਾਣਗੇ। ਇਹ ਭਾਈ ਘੋੜੇ ਨੂੰ ਫੀਡ ਇਹਦੇ ਚ ਰਲਾ ਕੇ ਖਵਾਇਆ ਕਰਾਂਗੇ, ਇਕੱਲੀ ਫੀਡ ਖਵਾਏ ਤੋਂ ਵੀ ਧੱਕਾ ਹੋ ਜਾਣਾ ਕਿ ਨਹੀਂ। ਰਾਤ ਦਾ ਸਮਾਂ ਜੀ, ਤੇ ਮੰਡੀ ਡੱਬਵਾਲੀ ਦੇ ਵਿੱਚ ਪੋਸਟਰ ਚੇਪੇ ਜਾ ਰਹੇ ਨੇ ਬਾਬਿਆਂ ਦੇ ਸਮਾਗਮਾਂ ਦੇ। ਆਖੋ ਸਤਨਾਮ।
ਵਾਹਿਗੁਰੂ ਜੀ।